ਤੁਸੀਂ ਕਾਈਂਡਲੀ ਮੇਰੇ ਨਾਲ ਬੈਠ ਕੇ ਥੋੜਾ ਜਿਹਾ ਇੰਟਰਨਲ।
ਪਰ ਇਹ ਕੰਮ ਪਹਿਲ ਦੇ ਆਧਾਰ ਤੇ ਕਰਦੇ, ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ ਸਾਡਾ ਇਹਨਾਂ ਨੂੰ।
ਦਿਹਾਤੀ ਦਾ ਤੁਸੀਂ ਐਸਐਸਪੀ ਤੌਰ ਬਤੌਰ ਇੱਥੇ ਅਹ, ਆਏ ਹੋ, ਕੀ ਕਹਿਣਾ ਚਾਹੋਗੇ ਜੀ ਅੱਜ ਨਕੋਦਰ ਫੇਰੀ ਤੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਮੈਨੂੰ ਅੱਜ ਮੈਨੂੰ ਤਿੰਨ ਦਿਨ ਹੋਏ ਇੱਥੇ as a Jalandhar S S P Jalandhar rural. ਇਹਦੇ ਵਿੱਚ ਜਿਹੜੀ ਪੰਜਾਬ ਗਵਰਨਮੈਂਟ ਵੱਲੋਂ, ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੀ ਇੱਕ ਬੜੀ ਬੜੀ ਸਟਰੋਂਗ ਜਿਹੜੀ ਬਿਲਡ ਜਿਹੜੀ ਇੱਕ ਆਪਾਂ ਕੰਪੇਨ ਸ਼ੁਰੂ ਕੀਤੀ ਹੈ, drive against drug peddler, drug smugglers, anti gangster ਜੋ ਸਾਰਾ ਹੈ, ਉਹਦੇ ਵਿੱਚ ਕੀ ਹੈ, ਵੱਖਰੀ ਵੱਖਰੀ ਉਹਨਾਂ ਨੇ ਸਟ੍ਰੈਟਜੀ ਬਣਾਈ। ਅਸੀਂ ਸਾਰੀ ਉਹ ਸਟ੍ਰੈਟਜੀ ਦੇ ਅਧੀਨ ਹੀ ਸਾਡਾ ਇਹ ਸੀਗਾ ਵੀ ਇਹਦੇ ਵਿੱਚ ਜਦੋਂ ਕੋਈ ਵੀ ਆਪਾਂ ਕੋਈ ਸਕਸੈਸਫੁਲੀ ਕਿਸੇ ਕੰਪੇਨ ਨੂੰ ਹੈਂਡਲ ਕਰਨਾ ਹੋਵੇ, ਉਹਨੂੰ ਉਹਨੂੰ ਨੇਪਰੇ ਚਾੜਨਾ ਹੋਵੇ, ਸਾਨੂੰ ਇੱਕ ਪਬਲਿਕ ਸਪੋਰਟ ਦੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਉਸੇ ਇਵਜ ਦੇ ਵਿੱਚ ਵੀ ਅਸੀਂ ਤੁਹਾਡੇ ਕੋਲ ਆ ਕੇ ਰਿਕੁਐਸਟ ਕੀਤੀ ਆ ਆ ਕੇ ਵੀ ਜਿਹੜੀ ਸਾਨੂੰ ਇਹ ਜਿਹੜੀ ਪੰਜਾਬ ਗਵਰਨਮੈਂਟ ਦੀ ਜਿਹੜੀ ਮਨਸ਼ਾ ਵਾ, ਜਿਹੜੀ ਕਿ ਇੱਕ ਪਬਲਿਕ ਦੇ ਹਿੱਤ ਲਈ ਬਹੁਤ ਹੀ ਜਿਹੜੀ ਜ਼ਰੂਰੀ ਹੈ, ਉਸ ਤੇ ਉਸ ਦੇ ਸੰਬੰਧ ਵਿੱਚ ਹੀ ਆ ਕੇ ਅਸੀਂ ਜਿਹੜੇ ਤੁਹਾਡੇ ਸਤਿਕਾਰਯੋਗ ਬਲਾਕ ਪ੍ਰਧਾਨ ਹੈ, ਇਹਨਾਂ ਸਾਰਿਆਂ ਨਾਲ ਆ ਕੇ ਮੀਟਿੰਗ ਕੀਤੀ ਹੈ, ਇੰਟਰੈਕਸ਼ਨ ਕੀਤੀ ਹੈ ਵੀ ਤੁਸੀਂ ਇਸ ਕੰਪੇਨ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ। ਜੇ ਤੁਸੀਂ ਸਾਨੂੰ ਸਹਿਯੋਗ ਦਿਓਗੇ ਤੇ ਕੋਈ ਵੀ ਇਦਾਂ ਦੀ ਜਿਹੜੀ ਸਮੱਸਿਆ ਨਹੀਂ ਜਿਹੜੀ ਹੱਲ ਨਾ ਹੋਵੇ। ਜਿੱਥੋਂ ਤੱਕ ਪੁਲਿਸ ਪਬਲਿਕ ਰਿਲੇਸ਼ਨ ਦਾ ਵਾ, ਇਹ ਤਾਂ ਹੀ ਸਟਰੋਂਗ ਹੁੰਦੇ ਜੇ ਦੋਨਾਂ ਸਾਈਡ ਤੋਂ ਜਿਹੜਾ ਪ੍ਰੋਪਰ ਜਿਹੜਾ ਰਿਸਪੌਂਸ ਹੋਵੇ। ਸੋ ਸਾਡੇ ਵੱਲੋਂ ਜਿਹੜਾ ਇਸ ਕੰਪੇਨ ਦੇ ਵਿੱਚ ਜਿਹੜੀ ਕੋਈ ਢਿੱਲ ਨਹੀਂ ਆ, ਕੋਈ ਲੀਨੀਅੰਸੀ ਨਹੀਂ ਆ, ਭਾਵੇਂ ਜਿਸ ਲੈਵਲ ਦਾ ਮਰਜ਼ੀ ਹੋਵੇ। ਤੁਹਾਡੇ ਵੀ ਸਾਰੇ ਸਤਿਕਾਰਯੋਗ ਵੱਲੋਂ ਇਹੀ ਸਾਨੂੰ ਅਹ, ਆਉਂਦਾ ਵਾ ਵੀ ਕਦੇ ਵੀ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਇਹਦੇ ਕਦੇ ਸਿਫਾਰਿਸ਼ ਕੀਤੀ ਹੋਵੇ ਕੋਈ ਨਸ਼ੇ ਵਾਲਾ ਛੱਡ ਦਿਓ ਜਾਂ ਫਲਾਣਾ ਛੱਡ ਦਿਓ। ਰੂਟੀਨ 'ਚ ਹਾਂ ਕੋਈ ਫੋਨ ਕਰਦੇ ਵੀ ਆਦਾ ਕੰਮ ਕਰਿਓ, ਜਦੋਂ ਉਹਨੂੰ ਪਤਾ ਲੱਗ ਜਾਂਦਾ ਇਹ ਸਹੀ ਹੈ ਤੇ ਉਹ ਚੁੱਪ ਕਰਕੇ ਬਹਿੰਦਾ। ਨਸ਼ੇ ਵਾਲਾ ਬੰਦੇ ਮਗਰ ਬਹੁਤ ਘੱਟ ਸੁਸਾਇਟੀ ਵਾਲੇ ਜਾਂਦੇ, ਕੋਈ ਜਾਂਦੇ ਵਿਰਲੇ ਵਿਰਲੇ। ਸੋ ਇਹ ਤੇ ਇੱਕ ਆਪਣਾ ਪਾਰਟ ਹੋ ਗਿਆ। ਉਸ ਤੋਂ ਬਾਅਦ ਜਿਹੜਾ ਦੂਜਾ ਜ਼ਰੂਰੀ ਹੈ ਵੀ ਤੁਸੀਂ ਸਮਝ ਲਓ ਵੀ ਸਿਵਲੀਅਨ ਇਨ ਯੂਨੀਫਾਰਮ ਹੈ, ਤੁਸੀਂ ਪਬਲਿਕ ਦੇ ਵਿੱਚ ਬੈਠੇ ਹੋ, ਲੋਕਾਂ ਦਾ ਤੁਹਾਡੇ ਨਾਲ ਜ਼ਿਆਦਾ ਵਾਹ ਵਾਸਤਾ ਵਾ, ਸਾਡੇ ਕੋਲ ਸਿਲੈਕਟਡ ਲੋਕ ਆਉਣਗੇ। ਜਦੋਂ ਤੁਹਾਨੂੰ ਕੋਈ ਇਨਫੋਰਮੇਸ਼ਨ ਆਉਂਦੀ, ਤੁਸੀਂ ਸਾਨੂੰ ਸ਼ੇਅਰ ਕਰੋ, ਸ਼ੇਅਰ ਕਰੋ ਇਨਫੋਰਮੇਸ਼ਨ ਤੇ ਆਪਾਂ ਪੂਰਾ ਐਕਟ ਕਰਾਂਗੇ, ਜਿੱਦਾਂ ਦਾ ਮਰਜ਼ੀ ਹੋਵੇ ਉਹ ਆਪਾਂ ਕਦੇ ਨਹੀਂ ਛੱਡਾਂਗੇ, ਠੀਕ ਹੈ ਨਾ ਜੀ? ਇਹ ਤੁਹਾਨੂੰ ਆਪਾਂ ਬਿਲਕੁਲ ਛੋਟੀ ਦਿੰਨੇ ਆ। ਸੋ ਮੇਰੇ ਵੱਲੋਂ ਇਹੀ ਹੈ ਕਿ ਜਿਹੜੀ ਆਪਣੀ ਆ ਜਿਹੜੀ ਮੀਟਿੰਗ ਹੋਈ ਆ, ਕਰੀਬ ਸੌ ਦੇ ਲਾਗੇ ਛਾਗੇ ਜਿਹੜੇ ਪਿੰਡਾਂ ਤੋਂ ਜਿਹੜੇ ਬਹੁਤ ਰਿਸਪੈਕਟੇਬਲ ਨੇ, ਇਹਨਾਂ ਨਾਲ ਹੋਈ ਆ। ਤੁਹਾਡੇ ਅਗਰ ਡਾਊਨ ਦੀ ਲਾਈਨ ਚਾਰ ਚਾਰ ਪੰਜ ਪੰਜ ਸੌ ਜਿਹੜਾ ਤੁਹਾਡੇ ਨਾਲ ਕਨੈਕਟਡ ਹੈ, ਇਹਨੂੰ ਇੱਕ ਮੂਵ ਬਣਾ ਦਿਓ ਯਾਰ। ਸਭ ਤੋਂ ਪਹਿਲਾਂ ਮੈਂ ਇਹ ਕਹੂੰਗਾ ਵੀ ਜਿਹੜੀ ਨਾ ਇੱਥੇ ਆਪਾਂ ਇਹ ਐਦਾਂ ਹੱਥ ਮਾਰ ਕੇ ਕਹਿ ਸਕੀਏ ਵੀ ਜਿਹੜਾ ਨਕੋਦਰ ਸਬ ਡਿਵੀਜ਼ਨ 'ਚ ਕੋਈ ਨਸ਼ੇ ਵਾਲਾ ਹੀ ਨਹੀਂ, ਐਦਾਂ ਦਾ ਕੰਮ ਕਰੀਏ ਜਿਹ 'ਚ ਸਿਵਲ ਐਡਮਿਨਿਸਟ੍ਰੇਸ਼ਨ ਵੀ ਰੋਪ ਇਨ ਹੋਊਗਾ, ਜਿਹੜੇ ਡੀ ਐਡਿਕਸ਼ਨ ਸੈਂਟਰ ਵਗੈਰਾ ਉੱਥੇ ਵੀ ਸਾਰਾ ਜਿਹੜਾ ਆਪਾਂ ਉਹਨੂੰ ਵੀ ਜੋ ਮੇਕਅਪ ਕਰਾਵਾਂਗੇ ਮੈਡਮ ਜੀ ਨੂੰ ਰਿਕੁਐਸਟ ਕਰਕੇ। ਸੋ ਇਸ ਤਰ੍ਹਾਂ ਜਿਹੜਾ ਇੱਕ ਇੱਕ ਵਧੀਆ ਜਿਹੜਾ ਸਾਡਾ ਉਪਰਾਲਾ ਵਾ, ਇਹ ਤਾਂ ਹੀ ਸਿਰੇ ਚੜ ਸਕਦਾ ਜੇ ਆਪਾਂ ਸਾਰੇ ਇਨਕਲੂਡ ਕਲੋਜ਼ ਕੋਆਰਡੀਨੇਸ਼ਨ ਹੋਈਏ। ਸੋ
ਅੱਜ ਅਹੁਦੇਦਾਰਾਂ ਸਾਹਿਬ ਨੇ ਵੀ ਕੀ ਕੀ ਦੱਸਿਆ ਵੀ ਕਿਹੜੇ ਕਿਹੜੇ ਪਿੰਡ 'ਚ ਨਸ਼ਾ ਵਿਕਦਾ ਜੀ?
ਵੇਖੋ, ਅਹੁਦੇਦਾਰਾਂ ਨੇ ਜਨਰਲ ਗੱਲ ਕੀਤੀ ਆ, ਉਹ ਇਹਨਾਂ ਨੇ ਲਿਸਟਾਂ ਸਾਨੂੰ ਕਹਿੰਦੇ ਪਹਿਲਾਂ ਵੀ ਦਿੱਤੀਆਂ ਤੇ ਅੱਜ ਵੀ ਸਾਨੂੰ ਪ੍ਰੋਵਾਈਡ ਕਰਨਗੇ, ਉਹ ਅਸੀਂ ਉੱਥੇ ਵਰਕਆਊਟ ਕਰ ਲਾਂਗੇ, ਕਰਕੇ ਫਿਰ ਆਪਾਂ ਉਹਨੂੰ ਪ੍ਰੋਪਰ ਵੇ ਨਾਲ ਉਹਨੂੰ ਸਾਰਾ ਕਰਾਂਗੇ।
ਜ਼ਿਆਦਾ ਵੱਡੇ ਸਮਗਲਰ ਕਿਹੜੇ ਹੈਗੇ ਦਿਹਾਤੀ ਦੇ ਵਿੱਚ, ਜਿਹੜਾ ਤੇ ਜਿੱਥੇ ਜਿੱਦਾਂ ਪੰਜਾਬ ਸਰਕਾਰ ਘਰਾਂ ਨੂੰ ਢਾਹ ਰਹੀ ਹੈ ਜਾਂ ਹੋਰ ਵੀ ਹੈ ਕੋਈ ਪਾਰਟੀਕੂਲਰ ਹੈ ਜੀ ਸਬ ਡਿਵੀਜ਼ਨ ਨਕੋਦਰ ਦੇ ਵਿੱਚ ਵੀ ਇੱਦਾਂ?
ਵੇਖੋ ਵੇਖੋ ਸਬ ਡਿਵੀਜ਼ਨ ਨਕੋਦਰ ਦੇ ਵਿੱਚ ਕੋਈ ਪਹਿਲਾਂ ਤੇ ਸ਼ੰਕਰ ਪਿੰਡ ਦੇ ਥੋੜੇ ਬਹੁਤੇ ਹੁੰਦੇ ਸੀਗੇ, ਉਹ ਡਿਪਟੀ ਸਾਹਿਬ ਨਾਲ ਤੁਸੀਂ ਪਰਸਨਲੀ ਗੱਲ ਕਰ ਲਿਓ। ਬੇਸਿਕਲੀ ਸਾਡੇ ਕੋਲ ਜਿਹਦੇ ਖਿਲਾਫ ਵੀ ਇੱਕ ਵੀ ਪਰਚਾ ਦਰਜ ਆ, ਉਹ ਸਾਡੇ ਟਾਰਗੇਟ ਤੇ ਆ ਬੰਦਾ ਉਹ। ਜਿਨ੍ਹਾਂ ਨਾਲ ਨਵੇਂ ਲੱਗ ਰਹੇ ਆ ਕਿ ਪੁਲਿਸ ਦੀ ਸਟ੍ਰੈਟਜੀ ਵੱਖਰੀ ਵੱਖਰੀ ਡਾਇਮੈਂਸ਼ਨਲ ਹੁੰਦੀ ਆ, ਉਹ ਅਸੀਂ ਮੀਡੀਆ 'ਚ ਨਹੀਂ ਕਰ ਸਕਦੇ ਜਿਹੜਾ ਐਕਸਪੋਜ਼। ਸੋ ਇਸ ਕਰਕੇ ਤੁਸੀਂ ਸਾਰਾ ਸਾਡੇ ਸਹਿਯੋਗ ਦਿਓ, ਅਸੀਂ ਜਿਹੜਾ ਇਹਦੇ ਵਿੱਚ ਤਾਂ ਜੋ ਅਸੀਂ ਆਪਣੇ ਇਹਨੂੰ ਕਾਮਯਾਬੀ ਹਾਸਲ ਕਰੀਏ।
ਇੱਕ ਜੀ ਦੇਖੋ ਇਹ ਨਸ਼ਿਆਂ
ਸਹਿਯੋਗ ਤਾਂ ਬਹੁਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਰ ਹੁੰਦਾ ਤਾਂ ਹੈ ਨਹੀਂ ਜੀ ਕੁਛ।
ਨਹੀਂ ਚਲੋ ਆਪਾਂ ਕਰਦੇ ਹਾਂ, ਤੁਸੀਂ ਦੱਸਿਆ ਕਰੋ ਜੇ ਨਹੀਂ ਹੁੰਦਾ।
ਮੈਂ ਅਸੀਂ ਉਹੀ ਤਾਂ ਕਹਿ ਰਹੇ, ਦੱਸਿਆ ਵੀ ਜਾਂਦਾ ਆ, ਫੋਨ ਕ- ਕੀਤਾ ਵੀ ਜਾਂਦਾ, ਪਰ ਉੱਥੇ ਦੀ ਗੱਲ ਉੱਥੇ ਹੀ ਹੈ।
ਵੇਖੋ ਤੁਸੀਂ ਵੇਖੋ ਅੱਜ ਵਾਲੀ ਮੀਟਿੰਗ ਤੋਂ ਬਾਅਦ ਤੁਸੀਂ ਵੇਖਿਓ ਵੀ ਕੀ ਚੇਂਜ ਹੁੰਦਾ, ਸਾਨੂੰ ਚੇਂਜ ਥੋੜਾ ਫਰਕ ਲੱਗਣਾ ਚਾਹੀਦਾ। ਉਹਦੇ ਬਾਅਦ ਆਪਾਂ ਦੁਬਾਰਾ ਮੀਟਿੰਗ ਕਰ ਲਾਂਗੇ, ਆਪਾਂ ਕਿਤੇ ਜਾਣਾ ਨਹੀਂਗਾ, ਆਪਾਂ ਤੁਹਾਡੇ ਵਾਸਤੇ ਹੀ ਇੱਥੇ ਲੱਗੇ ਆ, ਆਪਾਂ ਕੰਮ ਕਰਨਾ।
ਸਰ, ਇਹ ਦਸ ਦਿਨਾਂ ਤੋਂ ਜਿਹੜਾ ਜਾਂ ਮਹੀਨੇ ਕੁ ਤੋਂ ਲੈ ਲਓ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਯੁੱਧ ਦਾ ਮੁਹਿੰਮ ਛੇੜੀ ਹੈ ਤੁਸੀਂ ਤੇਜ਼ ਕੀਤੀ ਹੈ, ਪਰ ਨਕੋਦਰ ਦੇ ਵਿੱਚ ਜ਼ਿਆਦਾਤਰ ਜਿਹੜੇ ਐਡਿਕਟ ਨੇ ਨ- ਨਸ਼ੇ ਦੇ, ਸੁਦਾਗਰ ਉਹ ਘੱਟ ਨੇ ਪਰ ਐਡਿਕਟ ਬਹੁਤ ਜ਼ਿਆਦਾ ਨੇ, ਉਹਨਾਂ ਲਈ ਵੀ ਕੋਈ ਵਿਚਾਰ ਇੱਦਾਂ ਦਾ ਕੀਤਾ?
ਵੇਖੋ ਵੇਖੋ ਯਾਰ, ਆਪਾਂ ਦਸ ਦਿਨ ਤੋਂ ਨਹੀਂ ਕਹਿ ਸਕਦੇ, ਜਦੋਂ ਦੀ ਗਵਰਨਮੈਂਟ ਬਣੀ ਆ ਉਸ ਦਿਨ ਤੋਂ ਹੀ, ਪਹਿਲੇ ਦਿਨ ਤੋਂ ਮੋਟਿਵ ਉਹਨਾਂ ਦਾ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਲੇਕਿਨ ਕਿ ਜਦੋਂ ਉਹਨਾਂ ਨੇ ਵੇਖਿਆ ਵੀ ਇਹਦੇ ਵਿੱਚ ਕਿੱਦਾਂ ਕਿੱਦਾਂ ਹੁਣ ਜਦੋਂ ਜ਼ਿਆਦਾ ਹੀ ਡੀਪਲੀ ਆਪਾਂ ਗਏ ਆ, ਤੇ ਫਿਰ ਉਹਨਾਂ ਨੇ ਇਹਨੂੰ ਬਿਲਕੁਲ ਹੀ ਮਾਸਟਰ ਪਲਾਨ ਬਣ ਗਿਆ ਵੀ ਇਹਨੂੰ ਇਸ ਤਰੀਕੇ ਨਾਲ ਖਤਮ ਕਰੋ, ਠੀਕ ਹੈ ਨਾ?
ਇੱਕ ਸਰ ਨਸ਼ੇ ਨਸ਼
ਨਹੀਂ, ਮਕਾਨ ਢਾਣ ਨਾਲ ਕਿਤੇ ਹੋ ਜਾਊਗਾ ਜੀ?
ਮਕਾਨ ਢਾਹਣਾ ਇੱਕ ਮੈਸੇਜ ਆਂਦਾ ਵੀ ਇੱਕ ਬੰਦਾ ਇੱਕ ਬੰਦਾ illegal acquired property drug money ਦੀ ਵੇਚ ਵੇਚ ਉਹ ਪ੍ਰਾਪਰਟੀ ਬਣਾਈ ਜਾਂਦਾ, ਫਿਰ ਉਹ ਪੰਚਾਇਤੀ ਜਗ੍ਹਾ ਤੇ ਬਣਾਉਂਦੇ ਆ, ਬਦਮਾਸ਼ੀ ਕਰਦਾ, ਸਾਰਾ ਕੁਝ ਕਰਦਾ, ਤੇ ਫਿਰ ਉਹ ਤੇ ਪ੍ਰੋਸੀਜਰ ਦੇ ਮੁਤਾਬਕ ਉਹ ਡਿਮੋਲਿਸ਼ ਹੋਣਾ ਚਾਹੀਦਾ।
ਇੱਕ ਸਰ ਦੇਖੋ, ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨ ਨੂੰ ਮੁਲਾਜ਼ਮਾਂ ਦੀ ਲੋੜ ਆ। ਸਾਡੇ ਸਿਟੀ ਦੇ ਵਿੱਚ ਵਿੱਚ ਬਹੁਤ ਮੁਲਾਜ਼ਮਾਂ ਦੀ ਘਾਟ ਹੈ। ਇੱਕ ਪੱਕਾ ਥਾਣੇਦਾਰ ਹੈ ਜਿਹੜਾ ਪਰਚੇ ਦਿੰਦਾ ਹੈ।
ਕੀ
ਚਲੋ, ਉਹ ਸਾਡੀ ਸਾਡੀ ਇੰਟਰਨਲ ਗੱਲ ਆ, ਉਹ ਅਸੀਂ ਆਪਾਂ ਉਹਨੂੰ ਮੇਕਅਪ ਕਰਾਂਗੇ, ਉਹਨੂੰ ਆਪਾਂ ਕਿਸ ਤਰ੍ਹਾਂ ਵੀ ਕਰੀਏ। ਤੁਸੀਂ ਧਿਆਨ ਚ ਲਿਆਂਦਾ, ਸਾਡੇ ਪਹਿਲਾਂ ਵੀ ਧਿਆਨ ਚ ਹੈ, ਇਹਨੂੰ ਅਸੀਂ
ਸਰ, ਨਕੋਦਰ ਦੀ ਸਭ ਤੋਂ ਵੱਡੀ ਸਮੱਸਿਆ ਟ੍ਰੈਫਿਕ ਦੀ। ਟ੍ਰੈਫਿਕ ਲਈ ਵੀ ਜਿਹੜੇ- ਜਿਹੜਾ ਯੂਨਿਟ ਵੱਖਰਾ ਚਾਹੀਦਾ ਨਕੋਦਰ ਵਾਸਤੇ ਕਿ ਜਿਹੜਾ ਟ੍ਰੈਫਿਕ ਨੂੰ ਇਕੱਲਾ ਦੇਖੇ ਜਾਂ ਟ੍ਰੈਫਿਕ ਮੁਲਾਜ਼ਮ ਪੱਕੇ ਦਿੱਤੇ ਜਾਣ ਨਕੋਦਰ।
ਖਾਸ ਤੌਰ ਤੇ ਵੀਰਵਾਰ ਤੇ ਐ- ਐਤਵਾਰ ਹੈ ਜਿਹੜਾ।
ਉਹ ਵੀ ਉਹ ਉਹ ਵੀ ਅਸਾਂ ਗੱਲ ਹੋ ਗਈ ਵੀ ਜਿਹੜਾ ਦੋ ਦਿਨ ਬਾਬਾ ਜੀ ਦਾ ਮੇਲਾ ਹੁੰਦਾ, ਬਾਬਾ ਮਰਾਜ ਸ਼ਾਹ ਜੀ ਦਾ, ਬਾਬਾ ਜਿਹੜੇ ਦੂਜੇ ਬਾਬਾ ਜੀ ਇੱਥੇ ਜਿਹੜੇ ਲਾਲ ਬਾਦਸ਼ਾਹ ਜੀ ਦਾ, ਉਦੋਂ ਦੋਨੇ ਦਿਨ ਇਹਨਾਂ ਨੂੰ ਇਹਨਾਂ ਨੇ ਦਸ ਦਸ ਮੁਲਾਜ਼ਮ ਮੰਗੇ ਹੀ, ਆਪਾਂ ਪੰਦਰਾਂ ਪੰਦਰਾਂ ਵੀਹ ਵੀਹ ਦੇ ਦਿਆ ਕਰਾਂਗੇ ਇਹਨਾਂ ਨੂੰ। ਵੇਖੋ, ਜਿੰਨੇ ਤੁਹਾਡੇ ਡੀਐਸਪੀ ਮੰਗਦੇ, ਉਹਨਾਂ ਡਬਲ ਕਰਤੇ ਆਪਾਂ।
ਪਰ ਸਰ, ਟ੍ਰੈਫਿਕ ਕੰਟਰੋਲ ਕਰਦੇ ਹੋਣ ਨਾ ਕਿ ਉਹ ਬਾਹਰ ਆਊਟਰ ਸਰ ਦੇ ਇੱਕ ਮਿੰਟ ਲਿਆਉਣਾ।
ਵੇਖੋ ਯਾਰ, ਜਿਹੜੀ ਜਿਹੜੀ
ਉਹ ਸਰ ਆਉਂਦੇ ਹੈਗੇ ਮੁਲਾਜ਼ਮ, ਉਹ ਬਾਹਰ ਖੜ ਕੇ ਫਿਰ ਨਾਕਿਆਂ ਤੇ ਚਲਾਨ ਹੀ ਕਰਦੇ ਆ ਜੀ, ਅੰਦਰ ਟ੍ਰੈਫਿਕ ਨਹੀਂ ਡਿਵਰਟ ਕਰਾਉਂਦੇ ਜੀ।
ਜਿਹੜੀ ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਨਾ, ਇਹ ਤੁਸੀਂ ਵੇਖੋ, ਇਹ ਲਗਭਗ ਜਿਹੜੇ ਅਨਪਲੈਨਡ ਸਿਟੀ ਆ ਉਹਨਾਂ ਦੇ ਵਿੱਚ ਹੈ ਹੀ ਹੈ ਕਿ ਉਹ ਪਬਲਿਕ ਫਲੋ ਹੀ ਇੰਨਾ ਜ਼ਿਆਦਾ ਵਾ। ਵਹੀਕਲ ਅੱਜ ਤੋਂ ਚਾਰ ਸਾਲ ਪਹਿਲਾਂ ਵੇਖ ਲਓ ਕਿੰਨੇ ਸੀਗੇ, ਅੱਜ ਵੇਖ ਲਓ ਜਿਹੜਾ ਚਾਰ ਸੌ ਮਤਲਬ ਦਸ ਟਾਈਮਸ ਵਧੇ ਹੋਣੇ, ਸੜਕਾਂ ਹੋਣੀਆਂ ਹੀ ਆ। ਜਿੰਨੀ ਪਬਲਿਕ ਵੀ ਇਹ ਚ ਅਵੇਅਰਨੈਸ ਹੋਣੀ ਅਹ ਹੋਣਾ ਚਾਹੀਦੀ। ਇਹਦੇ ਚ ਇਹਦੇ ਚ ਕੀ ਹੈ, ਜਦੋਂ ਤੁਸੀਂ ਬਾਜ਼ਾਰ ਜਾਂਦੇ ਆ, ਰੋਡ ਥੋੜੀ ਹੁੰਦੀ, ਕਿਸੇ ਨੇ ਸਕੂਟਰ ਐ ਨੂੰ ਲਾਇਆ ਹੁੰਦਾ, ਕਿਸੇ ਨੇ ਐ ਨੂੰ ਵਿੰਗਾ ਟੇਢਾ ਕਰਕੇ। ਇਹ ਟੋਟਲ ਜਿਹੜਾ ਸਾਨੂੰ ਹੋਲਿਸਟਿਕ ਪੁਆਇੰਟ ਆਫ View ਨਾਲ ਜਿਹੜਾ ਸਾਰੀ ਸੁਸਾਇਟੀ ਨੂੰ ਵੀ ਸਾਡੇ ਜਿਹੜਾ ਇਸ ਕੰਮ ਨੂੰ ਮਤਲਬ ਵੀ ਪੈਣਾ ਚਾਹੀਦਾ।
ਦੂਜੀ ਗੱਲ, ਐਸਡੀਐਮ ਸਾਹਿਬ ਬੈਠੇ ਨੇ, ਡਿਪਟੀ ਸਾਹਿਬ ਬੈਠੇ ਨੇ, ਬੜੇ ਵਧੀਆ ਉਪਰਾਲਾ ਕੀਤਾ ਸੀ ਕੁਝ ਦਿਨ ਪਹਿਲਾਂ ਹੀ ਹਜੇ ਜੀ, ਬੜਾ ਵਧੀਆ, ਦੋ ਚਾਰ ਦਿਨ ਰੋਡ ਸਾਫ਼ ਰਹੇ, ਪਰ ਉਸ ਤੋਂ ਬਾਅਦ ਫੇਰ ਉਹੀ ਗੱਲ ਹੈ।
ਨਹੀਂ, ਉਹ ਫੇਰ ਇਹਨਾਂ ਨੂੰ ਰਿਕੁਐਸਟ ਕਰਾਂਗੇ ਕੰਟੀਨਿਊ ਕਰੋ ਇਹ ਡਰਾਈਵ ਤੇ ਤੁਸੀਂ ਯਾਦ ਕਰਾਉਂਦੇ ਰਿਹਾ ਕਰੋ ਨਾ ਵੀ ਆਓ ਕਰੀਏ ਇੰਨੀ ਤਰੀਕ ਨੂੰ।
ਸਰ, ਰਾਤ ਨੂੰ ਇੱਕ ਤਾਂ ਪਹਿਲਾਂ ਹੁੰਦੇ ਸੀ ਪੀਸੀਆਰ ਕਰਮੀ, ਮਤਲਬ ਕਿ ਰੋਡ ਸ਼ਹਿਰ ਦੇ ਵਿੱਚ ਗਲੀਆਂ ਦੇ ਵਿੱਚ ਵੀ ਲੱਗਦਾ ਰਹਿੰਦਾ ਸੀ, ਪਰ ਹੁਣ ਪੀਸੀਆਰ ਕਰਮੀ ਜਿਹੜੇ ਮੋਟਰਸਾਈਕਲ ਛੱਡ ਤੇ ਆ, ਕਿਉਂਕਿ ਇੱਕ ਗੱਡੀਆਂ ਦੇ ਦਿੱਤੀਆਂ। ਗੱਡੀਆਂ ਕਈ ਵਾਰੀ ਉਹ ਭੀੜੀਆਂ ਗਲੀਆਂ ਵਿੱਚ ਨਹੀਂ ਜਾਂਦੀਆਂ, ਪਰ ਉੱਥੇ ਕਿਤੇ ਨਾ ਕਿਤੇ ਜਦੋਂ ਰਾਤ ਨੂੰ ਵਾਰਦਾਤਾਂ ਹੁੰਦੀਆਂ ਚੋਰੀ ਦੀਆਂ, ਖਾਸ ਕਰਕੇ ਦੁਕਾਨਾਂ 'ਚ ਹੁੰਦੀਆਂ, ਤੇ ਇਹਦੇ ਲਈ ਵੀ ਕੋਈ ਸੋਚਿਆ ਕੁਛ ਜੀ?
ਉਹ ਤੁਸੀਂ ਧਿਆਨ ਚ ਲਿਆਂਦੀ, ਆਪਾਂ ਵੇਖ ਲਾਂਗੇ। ਸਾਡੀਆਂ ਜਿਹੜੀਆਂ ਵੀਹ ਗੱਡੀਆਂ ਚੱਲਦੀਆਂ ਇੱਥੇ ਸਾਰੇ ਅਹ, ਜਲੰਧਰ ਰੂਰਲ ਚ, ਤੇ ਜੇ ਕੋਈ ਸਪੈਸੀਫਿਕਲੀ ਕੋਈ ਉਦਾਂ ਦੀ ਇਹ ਕੋਈ ਪ੍ਰੋਨ ਬੈਲਟ ਆ ਜਿੱਥੇ ਕੋਈ ਹੋ ਰਿਹਾ, ਉੱਥੇ ਆਪਾਂ ਮੋਟਰਸਾਈਕਲ ਵਗੈਰਾ ਇਹਨਾਂ ਨੂੰ ਐਸਐਚਓ ਨੂੰ ਕਹਿ ਦਾਂਗੇ ਵੀ ਤੁਸੀਂ ਲਾਇਆ ਕਰੋ।
ਠੀਕ ਹੈ ਮੈਮ, ਅੱਜ ਐਸਐਸਪੀ ਸਾਹਿਬ ਨਾਲ ਤੁਹਾਡੇ ਵਰਕਰਾਂ ਦੀ ਤੇ ਤੁਹਾਡੇ ਅਹ, ਅਹ, ਜਿਹੜੇ ਵਲੰਟੀਅਰ ਆ ਉਹਨਾਂ ਦੀ ਮੀਟਿੰਗ ਹੋਈ ਹੈ, ਕੀ ਇਹ ਕਾਰਨ ਸੀਗਾ ਮੀਟਿੰਗ ਕਰਨ ਦਾ?
ਮੀਟਿੰਗ ਦਾ ਕਾਰਨ ਜਿਹੜਾ ਮੁੱਖ ਤੌਰ ਤੇ ਉਹ ਸਾਡੇ ਸਾਰੇ ਵਲੰਟੀਅਰਸ ਤੇ ਵਰਕਰਾਂ ਦੇ ਨਾਲ ਇੰਟਰੈਕਸ਼ਨ ਸੀ ਐਸਐਸਪੀ ਸਾਹਿਬ ਦੀ, ਤਾਂ ਕਿ ਸਾਰੇ ਵਰਕਰ ਤੇ ਐਸਐਸਪੀ ਸਾਹਿਬ ਸਾਡੇ ਵਲੰਟੀਅਰਸ ਨੂੰ, ਬਲਾਕ ਪ੍ਰਧਾਨ ਨੂੰ, ਸਟੇਟ ਕੋਆਰਡੀਨੇਟ ਕੋਆਰਡੀਨੇਟਰਸ ਨੂੰ, ਸਟੇਟ ਦੇ ਜਿਹੜੇ ਅਹੁਦੇਦਾਰ ਨੇ, ਸਾਰਿਆਂ ਦੇ ਰੂਬਰੂ ਹੋਣ, ਤਾਂ ਕਿ ਉਹਨਾਂ ਦੇ ਕੰਮ ਜਿਹੜੇ ਜਨਤਾ ਦੇ ਅਸੀਂ ਈਜ਼ੀ ਕਰਵਾ ਸਕੀਏ ਔਰ ਸਾਰੇ ਅ, ਜਿਹੜੇ ਐਸਐਚਓ ਇੱਕ ਦੋ ਚੇਂਜ ਹੋਏ ਸੀਗੇ ਵੀ ਸਾਰਿਆਂ ਦੀ ਇੰਟਰੈਕਸ਼ਨ ਹੋ ਜਾਵੇ, ਤਾਂ ਕਿ ਅ, ਨੀਚੇ ਵਲੰਟੀਅਰਸ ਨੂੰ ਕੰਮ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਹ ਵਲੰਟੀਅਰ ਨੂੰ ਤਕੜੇ ਕਰਨ ਵੱਲ ਇੱਕ ਸਟੈਪ ਆ ਕਿ ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇ ਇਹਨਾਂ ਦਾ ਮੋਰਲ ਬੂਸਟ ਹੋਵੇ ਔਰ ਵੱਧ ਤੋਂ ਵੱਧ ਲੋਕਾਂ ਦੇ ਜਿਹੜੇ ਉਹ ਕੰਮ ਕਰਨ।
ਅਹ, ਆਸ਼ਵਾਸਨ ਦੇ ਕੇ ਗਏ ਨਸ਼ਿਆਂ ਦੇ ਖਿਲਾਫ ਤੁਹਾਡੇ ਵਲੰਟੀਅਰਾਂ ਨੂੰ, ਤੁਹਾਡੇ ਅਹੁਦੇਦਾਰਾਂ ਨੂੰ, ਇਹ- ਇਹਦੇ ਬਾਰੇ ਵੀ ਕੋਈ ਗੱਲ ਹੋਈ?
ਹਾਂ ਬਿਲਕੁਲ, ਅੱਜ ਪਹਿਲਾਂ ਗਿਆਰਾਂ ਵਜੇ ਜਲੰਧਰ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਜਿਹੜੇ ਆਮ ਆਦਮੀ ਪਾਰਟੀ ਦੇ ਅ, ਸ- ਅ, ਸ਼੍ਰੀ ਅਮਨ ਅਰੋੜਾ ਜੀ ਜਲੰਧਰ ਚ ਸੀਗੇ, ਜਿਨ੍ਹਾਂ ਦੇ ਸਾਡੀ ਸਾਰੀ ਟੋਟਲ ਡਿਸਟ੍ਰਿਕਟ ਜਲੰਧਰ ਦੇ ਜਿੰਨੇ ਵੀ ਪ੍ਰਸ਼ਾਸਨ ਆ ਸਾਰਾ ਉੱਥੇ ਅਸੀਂ ਇਕੱਤਰ ਹੋਏ ਸੀ। ਸਾਡੀ ਮੀਟਿੰਗ ਸੀ ਨਸ਼ੇ ਦੇ ਖਿਲਾਫ ਤੇ ਨਸ਼ੇ ਨੂੰ ਕਾਬੂ ਕਰਨ ਦੇ ਵੱਖ-ਵੱਖ ਲੋਕ ਸੁਝਾਅ, ਜਿਹੜੇ ਸਾਡੇ ਵੱਲੋਂ ਕੁਝ ਸੁਝਾਅ, ਕੁਝ ਉਹਨਾਂ ਵੱਲੋਂ ਕੁਝ, ਪ੍ਰਸ਼ਾਸਨ ਨੂੰ ਕਿਹੜੀਆਂ ਦਿੱਕਤਾਂ ਆ ਰਹੀਆਂ ਜਾਂ ਕੀ ਹੋਰ ਕਰਨ ਦੀ ਜ਼ਰੂਰਤ ਹੈ, ਉਹਦੇ ਸੰਬੰਧ ਦੇ ਵਿੱਚ ਉੱਥੇ ਮੀਟਿੰਗ ਸੀ। ਉਸ ਤੋਂ ਬਾਅਦ ਫਿਰ ਇੱਥੇ ਵੀ ਮੁੱਖ ਜਿਹੜਾ ਇਸ ਵੇਲੇ ਦਾ ਏਜੰਡਾ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਹੜਾ ਸ਼ੁਰੂ ਤੋਂ ਅਸੀਂ ਸਟਾਰਟਿੰਗ ਤੋਂ ਹੀ ਕੀਤਾ ਹੋਇਆ ਸੀ, ਜਦੋਂ ਹੀ ਸਰਕਾਰ ਬਣੀ ਸੀ ਉਦੋਂ ਤੋਂ ਆਪਾਂ ਨਸ਼ੇ ਦੇ ਖਿਲਾਫ ਚੱਲ ਰਹੇ ਹਾਂ, ਤੇ ਪਰ ਹੁਣ ਇੱਕ ਐਸੀ ਮੁਹਿੰਮ ਜਿਹੜੀ ਆ ਨਾ, ਉਹ ਇੱਕ ਕਿਸਮ ਦਾ ਯੁੱਧ ਛੇੜਿਆ ਗਿਆ, ਕਿਉਂਕਿ ਬਹੁਤ ਕੰਮ ਹੋਇਆ, ਬਹੁਤ ਕੰਮ ਹੋਇਆ ਨਸ਼ੇ ਦੇ ਉੱਤੇ, ਥੋੜਾ ਨਹੀਂ ਹੋਇਆ। ਮੇਰਾ ਖਿਆਲ ਹੈ ਪੰਦਰਾਂ ਹਜ਼ਾਰ ਦੇ ਕਰੀਬ ਜਿਹੜੇ ਸਮਗਲਰ ਨੇ ਉਹ ਅੰਦਰ ਦਿੱਤੇ ਹੋਏ ਸੀ। ਇਹਨੇ ਪੰਦਰਾਂ ਪੰਦਰਾਂ ਹਜ਼ਾਰ ਦੇ ਕਰੀਬ ਕਿਲੋਆਂ ਦੇ, ਕੁਇੰਟਲਾਂ ਦੇ ਹਿਸਾਬ ਦੇ ਨਾਲ ਨਸ਼ਾ ਵੀ ਫੜ ਕੇ ਕੀਤਾ ਸੀ, ਪਰ ਇਹਨੂੰ ਠੱਲ ਨਹੀਂ ਪੈ ਰਹੀ। ਇਹਨੂੰ ਹਜੇ ਵੀ ਮਤਲਬ ਜਿਹੜਾ ਨਸ਼ਾ ਆਉਣਾ ਬੰਦ ਨਹੀਂ ਹੋ ਰਿਹਾ ਔਰ ਇਹਨੂੰ ਠੱਲ ਨਹੀਂ ਪੈ ਰਹੀ ਸੀ ਕਿ ਕਿਹੜਾ ਨਸ਼ਾ ਥੱਲੇ ਚੱਲ ਰਿਹਾ। ਜੇ ਇੰਨਾ ਨਸ਼ਾ ਫੜਿਆ ਜਾ ਰਿਹਾ ਤੇ ਫਿਰ ਨਸ਼ੇ ਦੇ ਵਿੱਚ ਲੋਕ ਕੀ ਕੀ ਹੋ ਕੀ ਰਿਹਾ ਥੱਲੇ, ਜਿਹਦੇ ਵਾਸਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਹ ਨਸ਼ੇ ਦੇ ਖਿਲਾਫ ਇਹ ਯੁੱਧ ਛੇੜਿਆ, ਜਿਹਦੇ ਵਾਸਤੇ ਅੱਜ ਅਸੀਂ ਇੱਥੇ ਵੀ ਸਾਰੇ ਬਲਾਕ ਲੈਵਲ ਤੇ ਵੀ ਅਸੀਂ ਸਾਰੇ, ਸਾਡੀ ਪੂਰੀ ਟੀਮ ਜਿਹੜੀ ਆ ਅੱਜ ਇੱਥੇ ਇਕੱਠੇ ਹੋਏ ਸੀਗੇ ਕਿ ਵੀ ਅਸੀਂ ਇਹਦੇ ਵਿੱਚ ਕੀ ਭਾਗੀਦਾਰੀ ਕਰ ਸਕਦੇ ਹਾਂ ਔਰ ਕਿੰਨੀ ਭਾਗੀਦਾਰੀ ਸਾਡੀ ਲੋੜੀਂਦੀ ਹੈ ਇਹਦੇ ਵਿੱਚ। ਉਹਦੇ ਸੰਬੰਧ ਦੇ ਵਿੱਚ ਵੀ ਗੱਲਬਾਤ ਹੋਈ ਆ ਕਿ ਸਾਰੇ ਵਲੰਟੀਅਰ ਤਕੜੇ ਹੋ ਕੇ ਪਿੰਡਾਂ ਦੇ ਵਿੱਚੋਂ ਲਿਸਟਾਂ ਬਣਾ ਬਣਾ ਕੇ ਡਰੱਗਸ ਡਰੱਗਸ ਵਾਲੀਆਂ, ਅਸੀਂ ਸਭ ਦੇ ਕੋਈ ਵੀ ਜਿਹੜਾ ਹੈ ਨਾ, ਅਸੀਂ ਤੁਹਾਨੂੰ ਨਾਂ ਨਹੀਂ ਇੱਥੇ ਨਸ਼ਰ ਕਰ ਸਕਾਂਗੇ। ਅਸੀਂ ਇਹਨੂੰ ਕੌਨਫੀਡੈਂਸ਼ੀਅਲੀ ਜਿਹੜਾ ਵੀ ਸਾਡਾ ਵਲੰਟੀਅਰ ਨਸ਼ੇ ਵਾਲਿਆਂ ਦੇ ਨਸ਼ੇ ਵਾਲਿਆਂ ਦੇ ਨਾਮ ਵਗੈਰਾ ਸੈਂਡ ਕਰੇਗਾ, ਫੋਨ ਨੰਬਰ ਸੈਂਡ ਕਰੇਗਾ, ਕਿਸੇ ਦਾ ਵੀ ਨਾਮ ਜਨਤਕ ਨਹੀਂ ਕੀਤਾ ਜਾਏ। ਕਿਸੇ ਪਿੰਡ ਦੇ ਵਿੱਚੋਂ ਕੋਈ ਵੀ ਜਿਹੜਾ ਨਾਮ ਦੇ ਨਸ਼ੇ ਦੇ ਖਿਲਾਫ ਦੇਣ ਵਾਲਿਆਂ ਦਾ ਜਨਤਕ ਨਹੀਂ ਕੀਤਾ ਜਾਵੇਗਾ। ਔਰ ਦੂਸਰਾ ਇਹ ਜ਼ਰੂਰ ਆ ਕਿ ਜਿਹੜੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੋਈ ਆ, ਇਹਦੇ ਵਿੱਚ ਸਾਡੇ ਲੋਕ ਕੋਈ ਅੜਿੱਕਾ ਬਣਨ, ਜਿਵੇਂ ਕਿ ਮੰਨ ਲਓ ਨਸ਼ਾ ਨਸ਼ਾ ਸਮਗਲਰ ਫੜਿਆ ਗਿਆ ਕੋਈ, ਫਿਰ ਉਹਦੀ ਜ਼ਮਾਨਤ ਦੇਣ ਲਈ ਤੁਰ ਪੈਂਦੇ ਆ। ਜਿਹੜਾ ਜ਼ਮਾਨਤ ਦੇਣ ਲਈ ਚੱਲੇਗਾ ਉਹਦੇ ਖਿਲਾਫ ਵੀ ਬਰਾਬਰ ਦੀ ਕਾਨੂੰਨੀ ਕਾਰਵਾਈ ਉੱਥੇ ਅਸੀਂ ਕਰਵਾਵਾਂਗੇ ਔਰ ਸਰਕਾਰੀ ਸਹੂਲਤਾਂ ਜਿਹੜੀਆਂ ਉਹਦੀਆਂ ਮੈਂ ਤਾਂ ਐਟਲੀਸਟ ਆਪਣੇ ਹਲਕੇ ਦੇ ਵਿੱਚ ਬੰਦ ਕਰੂੰਗੀ ਜਿਹੜਾ ਨਸ਼ੇ ਦੇ ਪਿੱਛੇ ਜਾਊਗਾ।
ਐਮਐਲਏ ਸਾਹਿਬ,
ਕਿਸੇ ਵੀ ਨਸ਼ੇ ਦੇ ਹਮਾਇਤੀ ਨੂੰ ਕੋਈ ਸਰਕਾਰੀ ਸਹੂਲਤ ਨਹੀਂ ਮਿਲੇਗੀ। ਉਹਨੂੰ ਕੋਈ ਕਿਤੇ ਮਤਲਬ ਅਸੀਂ ਆਪਣੇ ਦਫ਼ਤਰਾਂ ਦੇ ਵਿੱਚ ਜਾਂ ਕਿਤੇ ਵੀ ਉਹਨੂੰ ਜਿਹੜਾ ਨਾ ਕੰਸੀਡਰ ਨਹੀਂ ਕਰਾਂਗੇ ਉਹਨਾਂ ਲੋਕਾਂ ਨੂੰ ਜਿਹੜੇ ਹਜੇ ਵੀ ਨਸ਼ੇ ਦੇ ਖਿਲਾਫ ਜਿਹੜੇ ਆ ਚੱਲਦੀ ਮੁਹਿੰਮ ਦੇ ਵਿੱਚ ਕੋਈ ਅੜਿੱਕਾ ਬਣਨਗੇ। ਇਹ ਇਹ ਮੇਰੇ ਵੱਲੋਂ ਤਾੜਨਾ ਹੈ ਜੀ ਸਭ ਨੂੰ।
ਐਮਐਲਏ ਸਾਹਿਬ,
ਇਹ ਮੀਟਿੰਗ ਤਾਂ ਤੁਸੀਂ ਇਹ ਨਗਰ ਕੌਂਸਲ 'ਚ ਕੀਤੀ ਹੈ, ਪਰ ਤੁਹਾਡੇ ਕੋਈ ਐਮਸੀ ਕੋਈ ਨਜ਼ਰ ਆਇਆ ਨਹੀਂ ਜੀ।
ਨਗਰ ਕੌਂਸਲ ਦਾ ਅਸੀਂ ਸਿਰਫ ਹਾਲ ਯੂਜ਼ ਕੀਤਾ, ਹੋਰ ਨਗਰ ਕੌਂਸਲ ਦਾ ਇਸ ਮੀਟਿੰਗ ਦੇ ਵਿੱਚ ਨਾ ਕੋਈ ਪ੍ਰਬੰਧਾਂ ਦੇ ਵਿੱਚ ਨਾ ਕੋਈ ਕਿਸੇ ਕਿਸਮ ਦਾ ਕੋਈ ਤਾਲੁਕ ਨਹੀਂ ਸੀਗਾ। ਸਾਡੇ ਕੋਲ ਹਾਲ ਵੱਡਾ ਸੀ, ਅਸੀਂ ਸਿਰਫ ਹਾਲ ਯੂਜ਼ ਕੀਤਾ, ਨਾ ਕਿ ਨਗਰ ਕੌਂਸਲ ਦਾ ਇਹਦੇ ਵਿੱਚ ਕੋਈ ਤਾਲੁਕ ਨਹੀਂ ਸੀ। ਇਹ ਸਾਡੇ ਵਲੰਟੀਅਰਸ ਦੀ ਔਰ ਸਾਡੇ ਪ੍ਰਸ਼ਾਸਨ ਦੀ ਮੀਟਿੰਗ ਸੀਗੀ ਔਰ ਇਨਫੈਕਟ ਅਸੀਂ ਕੋਈ ਕਿਸੇ ਦਾ ਇਹਨਾਂ ਦਾ ਕੋਈ ਵਰਕਰ ਵੀ ਯੂਜ਼ ਨਹੀਂ ਕੀਤਾ, ਇਹਨਾਂ ਦਾ ਕੋਈ EMPLOYEE ਵੀ ਯੂਜ਼ ਨਹੀਂ ਕੀਤਾ ਕਿ ਕੋਈ ਸਾਨੂੰ ਚਾਹ ਫੜਾ ਜਾਵੇ ਜਾਂ ਕੁਝ ਕਰ ਜਾਵੇ। ਨਹੀਂ, ਅਸੀਂ ਆਪਣਾ ਟੋਟਲ ਜਿਹੜਾ ਹੈ ਨਾ ਉਹ ਆਪਣੇ ਵੱਲੋਂ ਅਰੇਂਜਮੈਂਟ ਕੀਤੇ ਆ ਚਾਹ ਪਾਣੀ ਦੇ ਵੀ, ਔਰ ਅਸੀਂ ਇਹਨਾਂ ਨੂੰ ਨਗਰ ਕੌਂਸਲ ਦਾ ਸਿਰਫ ਹਾਲ ਯੂਜ਼ ਕੀਤਾ, ਅਦਰਵਾਈਜ਼ ਨਗਰ ਕੌਂਸਲ ਦਾ ਇਹਦੇ ਵਿੱਚ ਕੋਈ ਤਾਲੁਕ ਨਹੀਂ ਹੈ।
ਐਮਐਲਏ ਸਾਹਿਬ।
ਅਪੀਲ ਕਰਨਾ ਚਾਹੁੰਦੀ ਆ ਮੀਡੀਆ ਦੇ ਰਾਹੀਂ ਕਿ ਜਿੰਨੇ ਧਰਨੇ ਪ੍ਰਦਰਸ਼ਨ ਕਰਨ ਵਾਲੀਆਂ ਸਾਡੀਆਂ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਕੋਈ ਵੀ ਜਥੇਬੰਦੀਆਂ ਨੇ ਜਾਂ ਜਿੰਨੇ ਵੀ ਪੁਲਿਸ ਨੂੰ ਆਰੇ ਲਾਉਣ ਵਾਲੇ ਲੋਕ ਨੇ, ਮੈਂ ਇਹ ਕਹਿਣਾ ਚਾਹੁੰਦੀ ਕਿ ਇਹ ਜਿਹੜੀ ਅਸੀਂ ਨਸ਼ੇ ਦੇ ਵਿਰੁੱਧ ਮੁਹਿੰਮ ਵਿੱਢੀ ਆ, ਇਹ ਯੁੱਧ ਵਿੱਢਿਆ ਆ, ਜਦੋਂ ਹੀ ਕੋਈ ਧਰਨਾ ਮੁਜ਼ਾਹਰਾ ਹੁੰਦਾ ਇਹਨੂੰ ਬ੍ਰੇਕ ਲੱਗਦੀ ਆ, ਸਾਰਾ ਧਿਆਨ ਉਧਰੋਂ ਛੱਡ ਕੇ ਧਰਨੇ ਵੱਲ ਲੱਗਦਾ। ਮੇਰੀ ਸਭ ਨੂੰ ਹੱਥ ਜੋੜ ਕੇ ਅਪੀਲ ਆ ਕਿ ਅਗਲੇ ਛੇ ਮਹੀਨੇ ਤੱਕ ਆਪਣਾ ਸਵਾਰਥ ਛੱਡ ਕੇ ਸਵਾਰਥ ਛੱਡ ਕੇ ਅਸੀਂ ਪੰਜਾਬ ਦਾ ਸੋਚ ਲਈਏ। ਇਹ ਸਵਾਰਥੀ ਧਰਨੇ ਮੁਜ਼ਾਹਰੇ ਜਿਹੜੇ ਆ ਇਹਨਾਂ ਨੂੰ ਛੱਡ ਕੇ ਅਸੀਂ ਪੰਜਾਬ ਦਾ ਸੋਚ ਲਈਏ। ਪੁਲਿਸ ਨੂੰ ਇੱਕ ਵਾਰੀ ਲਗਾਤਾਰ ਅਸੀਂ ਇਸ ਨਸ਼ੇ ਦੀ ਮੁਹਿੰਮ ਦੇ ਉੱਤੇ ਕੰਮ ਕਰਨ ਦਈਏ ਤਾਂ ਕਿ ਕਿਸੇ ਨਤੀਜੇ ਤੇ ਪਹੁੰਚ ਸਕੀਏ। ਇਹ ਮੇਰੀ ਸਭ ਨੂੰ ਅਪੀਲ ਹੈ ਜੀ। ਧੰਨਵਾਦ।